ਹੈਲੋ, ਸਤਿ ਸ਼੍ਰੀ ਅਕਾਲ ਜੀ। ਬਹੁਤ ਬਹੁਤ ਸਵਾਗਤ ਹੈ ਜੀ ਤੁਹਾਡਾ ਸਾਡੇ YouTube channel ਤੇ। ਅੱਜ ਦੋ ਤਿੰਨ ਕੁ ਸੂਟ ਆਪਾਂ ਤੁਹਾਡੇ ਨਾਲ ਸ਼ੇਅਰ ਕਰ ਰਹੇ ਹਾਂ। ਇਹ ਗਰਮੀਆਂ ਵਾਲੇ ਸਟੱਫ ਹੀ ਹੈ ਜੀ ਰੂਬੀ ਦਾ। ਔਰ ਸਭ ਤੋਂ ਜਿਹੜਾ ਪਹਿਲਾ ਸੂਟ ਹੈਗਾ, ਇਹ ਬਹੁਤ ਹੀ ਸੋਹਣਾ ਸ਼ੇਡ ਹੈ, ਪਿੰਕ ਪੀਚ ਜਿਹਾ ਸ਼ੇਡ ਹੈ ਇਹਦਾ। ਇਸ ਤਰ੍ਹਾਂ ਵਰਕ ਹੈ ਇਹਦੇ ਉੱਪਰ। ਆਹ ਵਾਲਾ ਵਰਕ ਇਹਦੀਆਂ ਸਲੀਵਸ ਦਾ। ਬਹੁਤ ਹੀ ਸੋਹਣਾ ਸੂਟ ਹੈ ਜੀ। ਇਹਦੇ ਨਾਲ ਟਾਈ ਡਾਈ ਵਾਲਾ ਦੁਪੱਟਾ ਹੈ, ਸ਼ਿਫੋਨ ਦਾ ਦੁਪੱਟਾ ਇਹਦੇ ਨਾਲ। ਔਰ ਇਹ ਵਾਲੇ ਜਿਹੜੇ ਸੂਟ ਦੀ ਰੇਂਜ ਹੈਗੀ ਹੈ, ਇਹ ਵਿਦ ਦੁਪੱਟਾ ਪੱਚੀ ਸੌ ਦਾ ਸੂਟ ਹੈ ਜੀ। ਨੈਕਸਟ ਜਿਹੜਾ ਸੂਟ ਹੈਗਾ, ਇਹ ਵੀ ਰੂਬੀ ਦਾ ਸਟੱਫ ਹੀ ਹੈ ਜੀ। ਇਹ ਸਕਾਈ ਕਲਰ ਜਿਹਾ ਸ਼ੇਡ ਆ ਸੂਟ ਦਾ, ਬਹੁਤ ਸੋਹਣਾ ਵਰਕ ਇਹਦੇ ਵਿੱਚ। ਆਹ ਵਾਲਾ ਵਰਕ ਇਹਦੀਆਂ ਸਲੀਵਸ ਦਾ। ਇਹ ਦੋ ਹਜ਼ਾਰ ਦਾ ਸੂਟ ਹੈ ਜੀ, ਵਿਦਆਊਟ ਦੁਪੱਟਾ ਇਸ ਟਾਈਮ। ਜੇਕਰ ਤੁਹਾਨੂੰ ਸੂਟ ਇਹ ਪਸੰਦ ਹੋਇਆ ਤਾਂ ਆਪਾਂ ਦੁਪੱਟਾ ਇਹਦੇ ਨਾਲ ਰੈਡੀ ਕਰਕੇ ਦੇਵਾਂਗੇ, ਡਾਈ ਕਰਵਾ ਕੇ। ਔਰ ਲਾਸਟ ਵਾਲਾ ਸੂਟ ਜਿਹੜਾ ਹੈਗਾ, ਬੜਾ ਪਿਆਰਾ ਜਿਹਾ ਸ਼ੇਡ ਹੈਗਾ, ਮਹਿੰਦੀ ਰੰਗਾ ਜਿਹਾ ਸ਼ੇਡ ਇਹਦਾ ਡਾਰਕ। ਇਹਦੇ ਵਿੱਚ ਮਸ਼ੀਨ ਦਾ ਬਰੀਕ ਬਰੀਕ ਵਰਕ ਕੀਤਾ ਹੋਇਆ ਹੈ। ਸਾਰੀ ਸ਼ਰਟ ਦੇ ਵਿੱਚ ਪੈਨਲ ਪਾ ਕੇ ਵਿੱਚ ਬਰੀਕ ਬਰੀਕ ਬੂਟੀਆਂ ਪਾਈਆਂ ਹੋਈਆਂ। ਇਹ ਵਾਲਾ ਵਰਕ ਇਹਦੀਆਂ ਸਲੀਵਸ ਦਾ। ਇਹਦੇ ਨਾਲ ਦੁਪੱਟਾ ਸੁਪਰਨੈਟ ਦਾ ਹੈ ਜੀ, ਟਾਈ ਡਾਈ ਕੀਤਾ ਹੋਇਆ। ਬਹੁਤ ਹੀ ਸੋਹਣੇ ਸੂਟ ਹੈ। ਇਹਨਾਂ ਦੀ ਜਿਹੜੀ ਰੇਂਜ ਹੈਗੀ ਹੈ, ਉਹ ਵੀ ਕੋਈ ਇੰਨੇ ਜ਼ਿਆਦਾ ਕੋਸਟਲੀ ਨਹੀਂ ਹੈਗੇ ਸੂਟ ਇਹ। ਇਹਨਾਂ ਨੂੰ ਸਾਰੇ ਈਜ਼ੀਲੀ ਆਪਾਂ ਬਾਈ ਕਰ ਸਕਦੇ ਹਾਂ। ਜੇਕਰ ਤੁਸੀਂ ਇਹੀ ਡਿਜ਼ਾਈਨ ਕਿਸੇ ਹੋਰ ਆਪਦੇ ਸਟੱਫ ਤੇ ਕਰਵਾਉਣਾ ਚਾਹੁੰਦੇ ਹੋ ਤਾਂ ਸਾਨੂੰ ਆਪਣਾ ਆਰਡਰ ਦੇ ਸਕਦੇ ਹੋ। ਔਰ ਜੇ ਤੁਸੀਂ ਇਹਨਾਂ ਸੂਟਾਂ ਨੂੰ ਬਾਈ ਕਰਨਾ ਚਾਹੁੰਦੇ ਹੋ ਤਾਂ ਸਕਰੀਨਸ਼ਾਟ ਭੇਜ ਦਿਓ ਸਾਨੂੰ WhatsApp ਦੇ ਉੱਪਰ, ਔਰ ਆਪਾਂ ਤੁਹਾਨੂੰ ਇੰਡੀਆ ਦੇ ਵਿੱਚ ਸ਼ਿਪਿੰਗ ਇਹਨਾਂ ਸੂਟਾਂ ਦੀ ਬਿਲਕੁਲ ਫ੍ਰੀ ਹੈ ਜੀ। ਔਰ ਜੋ ਵੀ ਅੱਜ ਭੈਣਾਂ ਪਹਿਲੀ ਵਾਰੀ ਸਾਡੀ ਵੀਡੀਓ ਨੂੰ ਦੇਖ ਰਹੀਆਂ, ਸੋ ਪਲੀਜ਼ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਆ ਕਰੋ ਔਰ ਵੀਡੀਓ ਨੂੰ ਲਾਈਕ ਐਂਡ ਸ਼ੇਅਰ ਜਰੂਰ ਕਰਿਆ ਕਰੋ। ਸੋ ਬਹੁਤ ਹੀ ਸੋਹਣੇ ਸੋਹਣੇ ਸੂਟ ਆਪਾਂ ਤੁਹਾਡੇ ਨਾਲ ਸ਼ੇਅਰ ਕਰਿਆ ਕਰਾਂਗੇ ਜਿਵੇਂ ਜਿਵੇਂ ਰੈਡੀ ਹੋਈ ਜਾਇਆ ਕਰਨਗੇ। ਸੋ ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ thanks ਹੈ ਜੀ। ਸਤਿ ਸ਼੍ਰੀ ਅਕਾਲ ਜੀ।